ਭਾਰਤ ਦੀ ਆਜ਼ਾਦੀ ਲੜਾਈ ਵਿੱਚ ਕੁਝ ਨਾਮ ਅਮਰ ਹੋ ਗਏ। ਉਹਨਾਂ ਵਿੱਚ ਇੱਕ ਨਾਮ ਹੈ RaniLakshmibai, ਜਿਸ ਨੂੰ ਅਸੀਂ ਪਿਆਰ ਨਾਲ ਝਾਂਸੀ ਦੀ ਰਾਣੀ ਕਹਿੰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਇਸ ਸੂਰਵੀਰ ਰਾਣੀ ਦੀ ਜ਼ਿੰਦਗੀ ਬਾਰੇ, ਹਿੰਮਤ ਅਤੇ ਅੰਗਰੇਜ਼ਾਂ ਖਿਲਾਫ ਲੜੀ ਗਈ ਉਸ ਦੀ ਅਜਿਹੀ ਲੜਾਈ ਜਿਸ ਨੇ ਪੂਰੇ ਦੇਸ਼ ਨੂੰ ਜਗਾ ਕੇ ਰੱਖ ਦਿੱਤਾ ਸੀ। RaniLakshmibai ਦਾ ਜਨਮ 19 ਨਵੰਬਰ 1828 ਨੂੰ ਕਾਂਸੀ ਬਨਾਰਸ ਵਿੱਚ ਹੋਇਆ। ਬਚਪਨ ਦਾ ਨਾਮ ਮਣੀਕਰਨਿਕਾ ਸੀ, ਪਰ ਪਰਿਵਾਰ ਵਿੱਚ ਉਸ ਨੂੰ ਮਨੂ ਕਹਿ ਕੇ ਬੁਲਾਉਂਦੇ ਸਨ। ਉਹ ਛੋਟੀ ਉਮਰ ਤੋਂ ਹੀ ਹੋਰ ਲੜਕੀਆਂ ਤੋਂ ਵੱਖਰੀ ਸੀ। ਉਹ ਤਲਵਾਰਬਾਜ਼ੀ, ਘੋੜਸਵਾਰੀ, ਤੀਰਅੰਦਾਜ਼ੀ ਵਰਗੀਆਂ ਯੋਧਾ ਕਲਾਵਾਂ ਵਿੱਚ ਬੇਹੱਦ ਰੁਚੀ ਰੱਖਦੀ ਸੀ। ਉਸ ਦੇ ਪਿਤਾ ਮੋਰੋਪੰਤ ਤਾਂਬੇ ਪੇਸ਼ਵਾ ਦੇ ਅਫਸਰ ਸਨ, ਜਿਨ੍ਹਾਂ ਨੇ ਮਣੀਕਰਨਿਕਾ ਨੂੰ ਨਿਰਭੀਕ ਅਤੇ ਸਸ਼ਕਤ ਬਣਾਇਆ। 1842 ਵਿੱਚ ਮਣੀਕਰਨਿਕਾ ਦਾ ਵਿਆਹ ਝਾਂਸੀ ਦੇ ਰਾਜਾ ਗੰਗਾਧਰ ਰਾਵ ਨਾਲ ਹੋਇਆ ਅਤੇ ਉਸ ਦਾ ਨਾਮ ਰੱਖਿਆ ਗਿਆ ਲਕਸ਼ਮੀਬਾਈ। ਰਾਣੀ ਸ਼ਾਨ, ਸੁੰਦਰਤਾ ਅਤੇ ਬੁੱਧੀਮਾਨ ਦਾ ਪ੍ਰਤੀਕ ਸੀ, ਪਰ ਸੁੱਖ ਦੇ ਦਿਨ ਜ਼ਿਆਦਾ ਨਹੀਂ ਰਹੇ। 1851 ਵਿੱਚ ਛੋਟਾ ਪੁੱਤਰ ਗੁਜ਼ਰ ਗਿਆ। ਬਾਅਦ ਵਿੱਚ ਇੱਕ ਬੱਚਾ ਗੋਦ ਲਿਆ, ਜਿਸ ਦਾ ਨਾਂ ਦਮੋਦਰ ਰਾਓ ਰੱਖਿਆ। ਉਸ ਸਮੇਂ ਬ੍ਰਿਟਿਸ਼ ਗਵਰਨਰ ਲਾਰਡ ਡਲਹੌਜੀ ਨੇ ਇੱਕ ਨਵਾਂ ਕਾਨੂੰਨ ਬਣਾਇਆ, ਡਾਕਟਰੀਨ ਆਫ ਲੈਪਸ। ਇਸ ਕਾਨੂੰਨ ਦੇ ਅਨੁਸਾਰ ਜੇ ਕਿਸੇ ਰਾਜੇ ਦਾ ਸਗਾ ਉੱਤਰਾਧਿਕਾਰੀ ਨਾ ਹੋਵੇ ਤਾਂ ਰਾਜ ਬ੍ਰਿਟਿਸ਼ ਹਕੂਮਤ ਆਪਣੇ ਅਧੀਨ ਕਰ ਲੈਂਦੀ ਹੈ। ਝਾਂਸੀ 'ਤੇ ਵੀ ਅੰਗਰੇਜ਼ਾਂ ਦੀ ਨਜ਼ਰ ਸੀ। ਰਾਣੀ ਨੇ ਅੰਗਰੇਜ਼ਾਂ ਨੂੰ ਪੂਰਨ ਤਰਕ ਦਿੱਤਾ ਕਿ ਦਮੋਦਰ ਰਾਓ ਹੀ ਝਾਂਸੀ ਦਾ ਕਾਨੂੰਨੀ ਉੱਤਰਾਧਿਕਾਰੀ ਹੈ, ਪਰ ਅੰਗਰੇਜ਼ਾਂ ਨੇ ਉਸ ਦੀ ਬੇਨਤੀ ਰੱਦ ਕਰ ਦਿੱਤੀ। ਇੱਥੋਂ RaniLakshmibai ਦੇ ਜੀਵਨ ਦੀ ਸਭ ਤੋਂ ਵੱਡੀ ਲੜਾਈ ਦੀ ਸ਼ੁਰੂਆਤ ਹੋਈ। ਫਿਰ 1857 ਦੀ ਕ੍ਰਾਂਤੀ ਸ਼ੁਰੂ ਹੋਈ। ਮੇਰਠ, ਕਾਨਪੁਰ, ਲਖਨਊ, ਦੇਸ਼ ਦਾ ਹਰ ਕੋਨਾ ਬਗਾਵਤ ਨਾਲ ਦਹਾੜਿਆ। ਝਾਂਸੀ ਵਿੱਚ ਹੀ ਬਗਾਵਤੀਆਂ ਨੇ ਅੰਗਰੇਜ਼ੀ ਫੌਜ 'ਤੇ ਹਮਲਾ ਕਰ ਦਿੱਤਾ। ਰਾਣੀ ਨੇ ਸ਼ਾਂਤੀ ਬਣਾਈ ਰੱਖਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਦੋਂ ਅੰਗਰੇਜ਼ਾਂ ਨੇ ਝਾਂਸੀ ਨੂੰ ਘੇਰਿਆ ਤਾਂ ਰਾਣੀ ਨੇ ਫੈਸਲਾ ਕਰ ਲਿਆ ਕਿ ਮੈਂ ਆਪਣੀ ਝਾਂਸੀ ਨਹੀਂ ਦੇਵਾਂਗੀ। ਰਾਣੀ ਨੇ ਤਾਂਤਿਆ ਟੋਪੇ ਵਰਗੇ ਯੋਧਿਆਂ ਨਾਲ ਮਿਲ ਕੇ ਸੂਰਵੀਰ ਫੌਜ ਤਿਆਰ ਕੀਤੀ। ਉਹ ਘੋੜੇ ਬਾਦਲ 'ਤੇ ਸਵਾਰ ਹੋ ਕੇ ਮੋਰਚੇ 'ਚ ਕੁੱਦ ਪਈ। ਰਾਣੀ ਦੀ ਰਣਨੀਤੀ ਅਤੇ ਹੌਸਲਾ ਅਜਿਹਾ ਸੀ ਕਿ ਦੁਸ਼ਮਣ ਵੀ ਉਸ ਦੀ ਤਾਰੀਫ ਕਰਦੇ ਸਨ। 1858 ਵਿੱਚ ਅੰਗਰੇਜ਼ੀ ਫੌਜਾਂ ਨੇ ਝਾਂਸੀ ਦਾ ਕਿਲ੍ਹਾ ਤੋਪਖਾਨੇ ਨਾਲ ਘੇਰ ਲਿਆ। ਦਿਨ ਰਾਤ ਤੋਪਚੀ ਮਾਰ, ਅੱਗੀ ਬਾਰੂਦ ਹਮਲੇ, ਪਰ ਰਾਣੀ ਅਤੇ ਉਸ ਦੇ ਸੈਨਿਕ ਤਸਲੀਮ ਨਹੀਂ ਹੋਏ। ਪਰ ਜਦੋਂ ਕਿਲ੍ਹੇ ਦੀਆਂ ਕੰਧਾਂ ਟੁੱਟਣ ਲੱਗੀਆਂ, ਰਾਣੀ ਨੇ ਫੈਸਲਾ ਕੀਤਾ ਕਿ ਪੁੱਤਰ ਦਮੋਦਰ ਰਾਓ ਨੂੰ ਪਿੱਠ 'ਤੇ ਬੰਨ੍ਹ ਕੇ ਘੋੜੇ ਬਾਦਲ 'ਤੇ ਬੈਠ ਕੇ ਕਿਲ੍ਹੇ ਤੋਂ ਬਾਹਰ ਨਿਕਲਣਾ ਹੈ। ਇਹ ਦ੍ਰਿਸ਼ ਇਤਿਹਾਸ ਵਿੱਚ ਅਮਰ ਹੈ। ਇੱਕ ਰਾਣੀ, ਇੱਕ ਬੱਚਾ, ਇੱਕ ਘੋੜਾ ਅਤੇ ਹਜ਼ਾਰਾਂ ਗੋਲੀ ਬਾਰੂਦ। ਰਾਣੀ ਬਚ ਕੇ ਕਾਲਪੀ ਅਤੇ ਗਵਾਲੀਅਰ ਤੱਕ ਪਹੁੰਚ ਗਈ ਅਤੇ ਲੜਾਈ ਜਾਰੀ ਰੱਖੀ। 17 ਜੂਨ 1858 ਗਵਾਲੀਅਰ ਦੇ ਕੋਲ ਕੋਟਾ ਕੀ ਸਰਾਏ ਰਾਣੀ ਬੇਮਿਸਾਲ ਬਹਾਦਰੀ ਨਾਲ ਲੜੀ, ਪਰ ਦੁਸ਼ਮਣਾਂ ਨੇ ਉਸ ਨੂੰ ਘੇਰ ਲਿਆ। ਰਾਣੀ ਅੰਤ ਤੱਕ ਲੜਦੀ ਰਹੀ ਅਤੇ ਸ਼ਹੀਦ ਹੋ ਗਈ। ਦੁਸ਼ਮਣ ਬੜੇ ਤਜਬ ਨਾਲ ਉਸ ਦੀ ਲਾਸ਼ ਨੂੰ ਦੇਖਦੇ ਸਨ, ਕਿਉਂਕਿ ਉਹਨਾਂ ਨੇ ਕਦੇ ਵੀ ਅਜਿਹੀ ਬਹਾਦਰ ਔਰਤ ਨਹੀਂ ਦੇਖੀ ਸੀ। ਝਾਂਸੀ ਦੀ ਰਾਣੀ ਸਿਰਫ ਇੱਕ ਯੋਧਾ ਨਹੀਂ ਸੀ, ਉਹ ਮਹਿਲਾਵਾਂ ਦੀ ਸ਼ਕਤੀ ਦਾ ਪ੍ਰਤੀਕ ਸੀ। ਉਸ ਦਾ ਨਾਮ ਅੱਜ ਵੀ ਬਹਾਦਰੀ, ਅਟੁੱਟ ਜਜ਼ਬੇ ਅਤੇ ਆਜ਼ਾਦੀ ਦੀ ਲੋੜ ਦਾ ਚਿੰਨ੍ਹ ਹੈ। ਉਸ ਨੇ ਸਭ ਨੂੰ ਸਿਖਾਇਆ ਹੈ, ਗੁਲਾਮੀ ਕਰਨਾ ਪਾਪ ਹੈ ਅਤੇ ਸੱਚ ਲਈ ਲੜਨਾ ਧਰਮ ਹੈ। ਦੋਸਤੋ, ਜੇ ਤੁਸੀਂ ਵੀ ਉਸ ਰਾਣੀ ਦੀ ਬਹਾਦਰੀ ਤੋਂ ਪ੍ਰੇਰਿਤ ਹੋਏ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।